ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਮਨਸਿਮਰਤ ਕੌਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਗੁਰਸਿੱਖਾਂ ਦੀ ਸੇਵਾ ਦੀ ਮਹਾਨਤਾ ਬਾਰੇ ਦੱਸੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਗੁਰਸਿੱਖਾਂ ਦੀ ਸੇਵਾ ਦੀ ਮਹਾਨਤਾ ਬਾਰੇ ਦੱਸਣ ਜਾ ਰਹੀ ਹਾਂ। ਹੋਮ ਜੱਗ ਲੱਖ ਭੋਗ ਚਣੇ ਚੁਬਾਵਣੀ। ਗੁਰਸਿੱਖਾਂ ਲੱਖਾਂ ਹੀ ਹੋਮ ਜੱਗ ਤੇ ਭੋਗਾਂ ਜਿੰਨਾ ਫਲ ਗੁਰਸਿੱਖਾਂ ਨੂੰ ਚਣੇ ਚਬਾਉਣ ਵਿੱਚ ਹੈ। ਤੀਰਥ ਪੁਰਖ ਸੰਜੋਗ ਪੈਰ ਧੁਆਵਣੀ। ਲੱਖਾਂ ਹੀ ਸੰਜੋਗ ਦੇ ਤੀਰਥਾਂ ਦੇ ਇਸ਼ਨਾਨਾਂ ਜਿੰਨਾ ਫਲ ਗੁਰਸਿੱਖਾਂ ਦੇ ਪੈਰ ਧੁਆਉਣ ਵਿੱਚ ਹੈ। ਗਿਆਨ ਧਿਆਨ ਲੱਖ ਜੋਗ ਸ਼ਬਦ ਸੁਣਾਵਣੀ। ਲੱਖਾਂ ਹੀ ਗਿਆਨ ਧਿਆਨ ਦੇ ਯੋਗ ਦੇ ਮਹਾਤਮ ਜਿੰਨਾ ਮਹਾਤਮ ਗੁਰਸਿੱਖਾਂ ਨੂੰ ਸ਼ਬਦ ਸੁਣਾਉਣ ਵਿੱਚ ਹੈ। ਰਹੈ ਨਾ ਸਹਸਾ ਸੋਗ ਝਾਤੀ ਪਾਵਣੀ। ਜੇ ਅਸੀਂ ਗੁਰਸਿੱਖਾਂ ਦੇ ਦੀਵਾਨ ਵਿੱਚ ਝਾਤੀ ਪਾਉਣੀ ਕਰੀਏ ਤਾਂ ਕੋਈ ਵੀ ਸੰਸਾ ਤੇ ਸੋਗ ਨਹੀਂ ਰਹਿੰਦਾ। ਭੌਜਲ ਵਿੱਚ ਅਰੋਗ ਨਾ ਲਹਿਰ ਡਰਾਵਣੀ। ਇਹ ਭਵਜਲ ਦੀਆਂ ਲਹਿਰਾਂ ਇਹਨਾਂ ਭਵਜਲ ਦੀਆਂ ਲਹਿਰਾਂ ਤੋਂ ਗੁਰਸਿੱਖ ਰਹਿਤ ਹਨ। ਇਹ ਭਵਜਲ ਦੀਆਂ ਲਹਿਰਾਂ ਗੁਰਸਿੱਖਾਂ ਨੂੰ ਡਰਾ ਨਹੀਂ ਸਕਦੀਆਂ।